ਮੇਰੀ ਗੱਲ ਤੁਸੀਂ ਸਾਂਭੋ ਜੀ, ਮੇਰੀ ਗੱਲ ਮੇਰੀ ਗੱਲ ਮੇਰੀ ਗੱਲ
ਮੇਰੇ ਸਾਹ ਨਹੀਂ, ਕੋਈ ਨਹੀਂ, ਨਹੀਂ, ਸਰਕਾਰ ਹੈ।
ਪੱਗ ਲੈ ਕੇ ਆਏ
ਇਮਾਨਦਾਰੀ ਪੱਗ ਲਗਾ
ਪੱਗ ਰੱਖਣੀ ਬਣਦੀ ਆ ਆਹ ਸਕੂਲ ਦੇ।
ਦੇਖੋ ਪਤਾ ਕਿਆ
ਸਰ।
ਨਹੀਂ, ਕੋਈ ਨਹੀਂ। ਗੱਲ ਪਤਾ ਗੱਲ ਕਿਆ ਹੈ? ਇਮਾਨਦਾਰ ਬੰਦਾ ਮਿਲਦਾ ਨਹੀਂ ਇੰਡੀਆ 'ਚ।
ਹਾਂ ਸਰ, ਮੈਨੂੰ ਨਹੀਂ ਪਤਾ ਇਹਦੇ ਵਿੱਚ ਕਿਆ ਹੈ ਜੀ।
ਨਹੀਂ, ਕੋਈ ਨਹੀਂ, ਨਹੀਂ, ਜੋ ਵੀ ਹੈ ਦੇਖੋ।
ਇਹ ਜੋ ਵੀ ਹੈ ਜੀ, ਇਹ ਇਹ ਸਾਡੇ ਸਕੂਲ ਦਾ ਹੈ ਜੀ। ਠੀਕ ਹੈ ਜੀ, ਅਸੀਂ ਸਕੂਲ ਵਾਸਤੇ ਬਹੁਤ ਕੁਝ ਲੈ ਰਹੇ ਜੀ। ਇਹ ਅਸੀਂ ਮੰਨ ਲਿਆ ਵੀ ਤੁਸੀਂ ਸਾਡੇ ਸਕੂਲ ਨੂੰ ਦਿੱਤਾ, ਲਓ ਸਾਡੀ ਨੂੰ ਹੱਥ ਲਾਓ। ਹਾਂਜੀ, ਆਹ ਲਓ ਜੀ।
Bolda Punjab, ਗੱਲ ਹੱਕ ਸੱਚ ਦੀ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਹਰੀ ਸਿੰਘ ਹੈ ਜੀ।
ਹਰੀ ਸਿੰਘ ਜੀ। ਕਿਹੜਾ ਪਿੰਡ ਹੈ ਜੀ ਆਪਣਾ?
ਹਰੀ ਸਿੰਘ ਅਹ ਮਹਿਰੋਲੀ ਪਿੰਡ ਹੈ।
ਮਰੋਲੀ ਪਿੰਡ ਹੈ ਜੀ। ਕੀ ਵਾਕਿਆ ਹੋਇਆ ਸੀਗਾ ਜੀ ਅੱਜ ਤੁਸੀਂ?
ਵਾਕਿਆ ਇਹ ਹੋਇਆ ਜੀ, ਮੈਂ ਖੇਤਾਂ 'ਚ ਕੰਮ ਕਰਦਾ ਸੀ। ਜਦੋਂ ਮੈਂ ਖੇਤ ਤੋਂ ਆਇਆ ਮੋਟਰਸਾਈਕਲ ਤੇ, ਜਾਂ ਮੇਰੀ ਜੇਬ ਤੋਂ ਮੇਰਾ ਮੋਬਾਈਲ ਡਿੱਗ ਗਿਆ। ਮੋਬਾਈਲ ਡਿੱਗ ਗਿਆ ਤੇ ਕਾਫੀ ਇਹਦਾ ਗੁੰਮੇ ਰਿਹਾ ਦੋ ਤਿੰਨ ਘੰਟੇ। ਫਿਰ ਚਾਰ ਕੁ ਘੰਟੇ ਬਾਅਦ ਪਤਾ ਲੱਗਿਆ ਵੀ ਇਹਨਾਂ ਕੋਲ ਹੈ ਮਾਸਟਰ ਜੀ, ਉਹਨੇ ਕਿਹਾ ਨਾ ਸੁਰ- ਸੁਰਜੀਤ ਸਿੰਘ ਜੀ ਮਾਸਟਰ ਜੀ ਹੈ, ਵੀ ਇਹਨਾਂ ਕੋਲ ਫੋਨ ਹੈ। ਫਿਰ ਸਾਡਾ ਭਤੀਜਾ ਲੈ ਕੇ ਆਇਆ ਇਹਨਾਂ ਤੋਂ।
ਅੱਛਾ।
ਅਸੀਂ ਬੜੇ ਇਹ ਇਹ ਇਹਦੇ 'ਚ ਪ੍ਰਭਾਵਿਤ ਹੈ ਵੀ ਸਾਡੇ ਇਲਾਕੇ ਦੇ ਵਿੱਚ ਜਾਂ ਸਾਡੇ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਮਾਨਦਾਰ ਲੋਕ ਬਹੁਤ ਘੱਟ ਹੈ। ਪੜ੍ਹੀ ਲਿਖੀ ਸੋਚ ਹੈ ਜਿਹੜੀ, ਉਹੀ ਜ਼ਿਆਦਾ ਇਮਾਨਦਾਰ ਹੈ। ਜਿਹੜੇ ਉਹ ਜਿਹੇ ਜਿਹੇ ਕਿਸੇ ਭਈਏ ਦੇ ਹੱਥ ਆਇਆ ਹੁੰਦਾ, ਉਹਨੇ ਸਿੰਮ ਕੱਢ ਕੇ ਆਪਣੇ ਬੱਚਿਆਂ ਨੂੰ ਖੇਲਣ ਨੂੰ ਦੇ ਦੇਣਾ ਸੀ। ਉਹਨੇ ਮੇਰੇ ਨੇ ਨਹੀਂ ਦੇਖਣਾ ਸੀ ਵੀ ਮੈਨੂੰ ਕਿਆ ਪ੍ਰੋਬਲਮ ਆ ਰਹੀ ਹੈ। ਮੈਂ ਇਸ ਕਰਕੇ ਇਹਨਾਂ ਦਾ ਧੰਨਵਾਦ ਕਰਨ ਆਇਆ ਜੀ। ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਇਹਨਾਂ ਦਾ ਤਹਿ ਦਿਲੋਂ। ਇਸ ਕਰਕੇ ਟਾਈਮ ਕੱਢਿਆ ਇਹਨਾਂ ਵਾਸਤੇ, ਬੜੀ ਮਿਹਰਬਾਨੀ ਜੀ, ਸ਼ੁਕਰ।
ਜਦੋਂ ਇਹਨਾਂ ਨੂੰ ਮਿਲੇ ਜੀ ਅੱਜ, ਇਹਨਾਂ ਨੂੰ ਮਿਲ ਕੇ ਕਿਹੋ ਜਿਹਾ ਲੱਗਿਆ ਜੀ?
ਹਾਂਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ। ਮੈਂ ਕਹਿੰਦਾ ਵੀ ਇੱਦਾਂ ਦੇ ਬੰਦੇ ਸਮਾਜ ਦੇ ਵਿੱਚ ਹੋਣੇ ਚਾਹੀਦੇ ਆ, ਤਾਂ ਕਿ ਸਾਡਾ ਸਮਾਜ ਤਾਂ ਹੀ ਤਰੱਕੀ ਕਰ ਸਕਦਾ।
ਸਰ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਰਜੀਤ ਸਿੰਘ ਜੀ।
ਅੱਛਾ ਜੀ, ਆਪਾਂ ਕੀ ਕੰਮ ਕਰਦੇ ਹਾਂ ਜੀ ਆਪਾਂ ਤੇ ਕਿੱਥੇ ਕਰਦੇ ਹਾਂ ਜੀ?
ਮੈਂ ਗਵਰਨਮੈਂਟ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਈਟੀਟੀ ਟੀਚਰ ਹਾਂ ਜੀ।
ਅੱਛਾ ਜੀ।
ਤੇ ਇੱਥੇ ਹੀ ਸੇਵਾਵਾਂ ਚੱਲ ਰਹੀਆਂ।
ਤੇ ਫੋਨ ਦੀ ਗੱਲ ਚੱਲ ਰਹੀ ਹੈ ਕਿ ਫੋਨ ਮਿਲਿਆ ਕੋਈ ਤੁਹਾਨੂੰ, ਕਿੱਥੋਂ ਮਿਲਿਆ ਜੀ ਤੇ ਕਿੱਦਾਂ ਤੁਹਾਡਾ ਰਾਬਤਾ ਬਣਿਆ ਇਹਨਾਂ ਦੇ ਨਾਲ, ਆਪਾਂ ਇਹਨਾਂ ਨੂੰ ਵਾਪਸ ਕੀਤਾ ਜੀ ਫੋਨ, ਉਹ ਸਾਰਾ ਵਾਕਿਆ ਕੀ ਬਣਿਆ ਜੀ?
ਫੋਨ ਮੈਂ ਨੰਗਲ ਸਾਈਡ ਤੋਂ ਆ ਰਿਹਾ ਸੀ ਜੀ ਤੇ ਇਹਨਾਂ ਦੇ ਪਿੰਡ ਤੋਂ ਕ੍ਰਾਸ ਕੀਤਾ ਮੈਂ ਮਹਿਰੋਲੀ ਤੋਂ, ਤੇ ਸੜਕ ਦੇ ਬਿਲਕੁਲ ਵਿਚਕਾਰ ਮੋੜ ਦੇ ਉੱਤੇ ਅਹ, ਫੋਨ ਸੜਕ 'ਚ ਪਿਆ ਸੀ। ਮੇਰੇ ਜਾਂਦੇ ਨਿਗਾਹ ਪਈ ਤੇ ਮੈਂ ਗੱਡੀ ਰੋਕ ਕੇ ਪਹਿਲਾਂ ਫੋਨ ਚੱਕਿਆ। ਦਸ ਮਿੰਟ ਮੈਂ ਉੱਥੇ ਵੇਟ ਕੀਤੀ ਵੀ ਕੋਈ ਆਏਗਾ, ਲੱਭਦਾ ਲੱਭਦਾ ਹੀ ਆ ਜਾਏਗਾ, ਤੇ ਉੱਥੇ ਕੋਈ ਨਹੀਂ ਆਇਆ। ਫਿਰ ਦੁਪਹਿਰ ਦੀ ਗਰਮੀ ਸੀਗੀ, ਮੈਂ ਫਿਰ ਘਰ ਚਲਾ ਗਿਆ। ਕੋਈ ਦੋ ਢਾਈ ਘੰਟੇ ਮੈਂ ਘਰ ਜਾ ਕੇ ਫੋਨ ਹੱਥ 'ਚ ਰੱਖਿਆ ਵੀ ਕਿਸ ਦਾ ਫੋਨ ਆਏਗਾ, ਤੇ ਦੋ ਸਵਾ ਕੁ ਦੋ ਕੁ ਵਜੇ ਦੇ ਕਰੀਬ ਮੈਨੂੰ ਫਿਰ ਕਾਲ ਆਈ ਵੀ ਜਿਹੜਾ ਫੋਨ ਸਾਡਾ ਗਿਰਿਆ ਹੋਇਆ। ਮੈਂ ਕਿਹਾ ਜੀ ਕੋਈ ਨਾ, ਘਬਰਾਓ ਨਾ, ਮੇਰੇ ਕੋਲ ਆ, ਪਿੰਡ ਮੇਰਾ ਸੈਦਪੁਰ ਹੈ, ਵੀ ਤੁਸੀਂ ਅੱਜ ਆ ਕੇ ਲੈ ਜਾਓ ਜਾਂ ਮੈਂ ਛੱਡ ਜਾਵਾਂਗਾ, ਕੋਈ ਦਿੱਕਤ ਨਹੀਂ। ਫਿਰ ਇਹਨਾਂ ਨੇ ਅ, ਆਪਣੇ ਭਤੀਜਾ ਜੀ ਨੂੰ ਭੇਜਿਆ ਸੀ, ਉਹ ਕਹਿੰਦੇ ਵੀ ਸ਼ਾਮ ਨੂੰ ਛੇ ਕੁ ਵਜੇ ਮੇਰੇ ਤੋਂ ਫਿਰ ਵਾਪਸ ਫੋਨ ਲੈ ਕੇ ਗਏ।
ਅੱਛਾ।
ਕਿਉਂਕਿ ਅੱਜ ਕੱਲ੍ਹ ਫੋਨ ਦੇ ਵਿੱਚ ਬਹੁਤ ਕੁਛ ਕੰਟੈਕਟਸ ਵਗੈਰਾ, ਜਾਂ ਮੈਂ ਕਹਿ ਲਵਾਂ ਚਲੋ ਅ, ਬਾਬਾ ਜੀ ਹੁਣ ਦਾ ਤਾਂ ਨਹੀਂ, ਜਾਂ ਮੇਰੇ ਵਰਗਾ ਕੋਈ ਗੂਗਲ ਪੇ, ਫੋਨ ਪੇ ਵਗੈਰਾ ਅਕਾਊਂਟ ਅਟੈਚ ਹੁੰਦੇ, ਇਸ ਕਰਕੇ ਇਹ ਬਹੁਤ ਜ਼ਰੂਰੀ ਹੁੰਦਾ ਜੀ। ਤੇ ਅ, ਬਾਕੀ ਇਸ ਤਰ੍ਹਾਂ ਮੈਂ ਵਾਪਸ ਦਿੱਤਾ ਇਹਨਾਂ ਨੂੰ।
ਤੇ ਅੱਜ ਤੁਹਾਨੂੰ ਜਿਹੜਾ ਮਿਲਣ ਵਾਸਤੇ ਸਕੂਲ ਚ ਆਏ, ਪਹਿਲਾਂ ਕਦੇ ਮਿਲੇ ਸੀਗੇ ਜੀ?
ਨਹੀਂ ਜੀ, ਪਹਿਲਾਂ ਨਹੀਂ ਮਿਲੇ ਸੀ ਜੀ। ਉਸ ਦਿਨ ਵੀ ਇਹਨਾਂ ਨੇ ਆਪਣੇ ਭਤੀਜਾ ਜੀ ਨੂੰ ਭੇਜਿਆ ਸੀ ਤੇ ਅੱਜ ਮੈਂ ਪਹਿਲੀ ਵਾਰੀ ਬਾਬਾ ਜੀ ਨੂੰ ਮਿਲਿਆ ਜੀ।
ਤੇ ਇਹਨਾਂ ਵੱਲੋਂ ਤੁਹਾਡਾ ਮਾਣ ਸਨਮਾਨ ਕੀਤਾ ਗਿਆ ਜੀ ਅੱਜ।
ਜੀ।
ਕਿੱਦਾਂ ਦੇਖਦੇ ਆ ਜੀ ਆਪਾਂ ਜਿਹੜਾ ਮਾਣ ਸਨਮਾਨ ਕੀਤਾ ਕਿ ਇਮਾਨਦਾਰੀ ਨੂੰ ਜਿਹੜਾ ਪ੍ਰਫੁੱਲਿਤ ਕਰਨਾ ਵਾਜਿਬ ਹੈ, ਕਿੰਨਾ ਵਾਜਿਬ ਹੈ, ਕਰਨਾ ਚਾਹੀਦਾ ਜਾਂ ਨਹੀਂ?
ਦੇਖੋ, ਮੈਂ ਕਹਾਂਗਾ ਵੀ ਚੰਗੀ ਗੱਲ ਹੈ, ਇਹਨਾਂ ਨੇ ਸਤਿਕਾਰ ਦਿੱਤਾ, ਇਹਦੇ ਨਾਲ ਬਾਕੀ ਵਾਲਿਆਂ ਨੂੰ ਸੇਧ ਮਿਲੇਗੀ ਕਿ ਆਪਾਂ ਇਮਾਨਦਾਰ ਹੋਈਏ ਤੇ honesty is the best policy। ਜੇਕਰ ਇਮਾਨਦਾਰੀ ਹੈਗੀ ਆ ਤਾਂ ਸਾਡਾ ਜ਼ਮੀਰ ਹੈਗਾ ਏ। ਨਹੀਂ ਇਹ ਅ, ਮਾੜੀਆਂ ਮੋਟੀਆਂ ਰਕਮਾਂ ਇਹ ਤਾਂ ਖਰਚ ਹੋ ਜਾਣੀਆਂ ਸੀ, ਫੋਨ ਟੁੱਟ ਜਾਣਾ ਸੀ ਜਾਂ ਦੋ ਸਾਲ ਚਾਰ ਸਾਲ ਚੱਲ ਕੇ, ਪਰ ਇੱਕ ਉਹ ਮੱਥੇ ਤੇ ਜਿਹੜਾ ਗੁਰੂ ਦਸ਼ਮੇਸ਼ ਪਿਤਾ ਨੂੰ ਆਪਾਂ ਜਵਾਬ ਦੇਣਾ, ਉਹ ਥੋੜ੍ਹਾ ਜਿਹਾ ਫਿਰ ਸਾਡਾ ਹਮੇਸ਼ਾ ਖੜਕਦਾ ਰਹਿਣਾ ਸੀ, ਅਗਰ ਮੈਂ ਕੋਈ ਬੇਈਮਾਨੀ ਕਰਦਾ ਵੀ ਮੈਂ ਕਿਤੇ ਉਸ ਪੰਥ 'ਚ ਡਿੱਗ ਗਿਆ ਸੀ ਥੱਲੇ। ਇਸ ਕਰਕੇ ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਮਤਲਬ ਮੈਨੂੰ ਬਲ ਬਖਸ਼ੇ ਤੇ ਮੈਂ ਇਮਾਨਦੀ ਇਮਾਨਦਾਰੀ ਦੇ ਰਸਤੇ ਤੇ ਜਿਹੜਾ ਤੁਰਿਆ ਰਹਾਂ।
ਤੇ ਇਹਨਾਂ ਦੇ ਵੱਲੋਂ ਜਿਹੜਾ ਤੁਹਾਨੂੰ ਸਨਮਾਨ ਕੀਤਾ ਗਿਆ ਹੈ ਜੀ, ਉਹਦੇ ਵਿੱਚ ਕੀ ਕੁਝ ਦਿੱਤਾ ਜੀ ਉਹਨਾਂ ਨੇ ਤੁਹਾਨੂੰ?
ਦੇਖੋ, ਸਨਮਾਨ ਦੇ ਵਿੱਚ ਹੀ ਨਹੀਂ ਮੈਨੂੰ ਇੱਕ ਪਗੜੀ ਦਿੱਤੀ ਹੈ ਜੀ ਤੇ ਅ, ਕੁਛ ਰਾਸ਼ੀ ਜਿਹੜੀ ਇੱਕੀ ਸੌ ਰੁਪਈਆ ਇਹਨੀ ਰਾਸ਼ੀ ਦਿੱਤੀ, ਉਹ ਰਾਸ਼ੀ ਜਿਹੜੀ ਆ ਮੈਂ ਆਪਣੇ ਸਕੂਲ ਲਈ ਅ, ਨਾਲ ਦੀ ਨਾਲ ਹੀ ਭੇਟ ਕਰ ਰਿਹਾ, ਕਿਉਂਕਿ ਮੈਨੂੰ ਰਾਸ਼ੀ ਦੀ ਜ਼ਰੂਰਤ ਨਹੀਂ।
ਦਸ
ਮੈਨੂੰ ਬੜੀ ਖੁਸ਼ੀ ਆ ਵੀ ਬਾਬਾ ਜੀ ਮੈਨੂੰ ਮਿਲਣ ਆਏ ਤੇ ਪ੍ਰਿੰਸੀਪਲ ਸਰ ਨੇ ਮੈਨੂੰ ਸਪੈਸ਼ਲ, ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਆਏ ਹੋਏ ਨਹੀਂ, ਮੈਨੂੰ ਹੁਣੇ ਸੱਦਿਆ ਪ੍ਰਿੰਸੀਪਲ ਸਾਹਿਬ ਨੇ ਵੀ ਸੁਰਜੀਤ ਸਿੰਘ ਆਓ ਤੁਸੀਂ। ਮੈਂ ਜਦੋਂ ਕਲਾਸ 'ਚ ਆਇਆ ਤੇ ਮੈਨੂੰ ਹੀ ਨਹੀਂ ਪੁੱਛਿਆ ਵੀ ਤੁਸੀਂ ਜਾਣਦੇ ਆ, ਮੈਂ ਕਿਹਾ ਨਹੀਂ ਮੈਂ ਜਾਣਦਾ ਨਹੀਂ ਹੈਗਾ। ਫਿਰ ਇਹਨੇ ਦੱਸਿਆ ਵੀ ਫੋਨ ਜਿਹੜਾ ਡਿੱਗਿਆ ਸੀ। ਮੈਂ ਹੈਰਾਨ ਆ ਸਰ, ਤੁਹਾਨੂੰ ਪਤਾ ਸੀ ਨਹੀਂ ਫੋਨ ਵਾਲਾ ਵਾਕਿਆ? ਮੈਂ ਤਾਂ ਸ਼ੇਅਰ ਨਹੀਂ ਕੀਤਾ ਕਿਸੇ ਨਾਲ ਵੀ, ਕਿਉਂਕਿ ਉਹ ਅਹ, ਕਈ ਵਾਰੀ ਇੱਦਾਂ ਹੋ ਜਾਂਦਾ ਵੀ ਬੰਦਾ ਪਤਾ ਨਹੀਂ ਇਮਾਨਦਾਰੀ ਨੂੰ ਉਹ ਕਰ ਰਿਹਾ ਜਾਂ ਕੁਛ ਆਪਣੇ ਆਪ ਵੱਡਾ ਬਣ ਰਿਹਾ ਜਾਂ ਕੁਛ ਇੱਦਾਂ, ਇਸ ਕਰਕੇ ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਸੀ ਗੱਲ ਇਹ। ਤੇ ਬਹੁਤ ਚੰਗਾ ਲੱਗਿਆ ਜੀ ਦੇ ਬਾਬਾ ਜੀ ਅੱਜ ਮੇਰੇ ਕੋਲ ਆਏ।
ਧੰਨਵਾਦ।
ਹਾਂਜੀ ਸਰ, ਆਪਣੇ ਸਕੂਲ ਦੇ ਜਿਹੜੇ ਟੀਚਰ ਹੈਗੇ ਆ, ਉਹਨਾਂ ਨੂੰ ਇੱਕ ਫੋਨ ਮਿਲਦਾ ਹੈਗਾ, ਫੋਨ ਮਿਲਣ ਤੋਂ ਬਾਅਦ ਵਾਪਸ ਕੀਤਾ ਗਿਆ, ਇਮਾਨਦਾਰੀ ਦੀ ਮਿਸਾਲ ਹੈ ਜਿਹੜੀ ਉਹ ਪੈਦਾ ਕੀਤੀ ਗਈ, ਕਿਵੇਂ ਦੇਖਦੇ ਹੋ?
ਹਾਂਜੀ। ਅਹ ਇਹ ਮੇਰੇ ਲਈ ਬਹੁਤ ਹੀ ਪ੍ਰਾਊਡਫੁਲ ਮਤਲਬ ਮੂਮੈਂਟ ਹੈ ਕਿ ਮੇਰਾ ਹੀ ਅਧਿਆਪਕ ਅਹ ਸਰਦਾਰ ਸੁਰਜੀਤ ਸਿੰਘ ਈਟੀਟੀ ਟੀਚਰ, ਜਿਨ੍ਹਾਂ ਨੂੰ ਰਸਤੇ ਵਿੱਚ ਪੰਜਾਹ ਸੱਠ ਹਜ਼ਾਰ ਦਾ ਮੋਬਾਈਲ ਮਿਲਦਾ ਹੈ ਔਰ ਉਹ ਉਸ ਮੋਬਾਈਲ ਨੂੰ ਉਹ ਜੋ ਜਿਸ ਦਾ ਓਨਰ ਹੈ ਜਿਹੜਾ ਉਸ ਦਾ, ਅ, ਸਾਡੇ ਬਹੁਤ ਹੀ ਸਤਿਕਾਰਯੋਗ ਹਰੀ ਸਿੰਘ ਜੀ ਮਰੋਲੀ, ਉਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਵਾਪਸ ਕੀਤਾ ਹੈ। ਸੋ ਮੈਂ ਅੱਜ ਹਰੀ ਸਿੰਘ ਜੀ ਇਹਨਾਂ ਨੂੰ ਸਨਮਾਨਿਤ ਕਰਨ ਲਈ ਮੇਰੇ ਸਕੂਲ ਪਹੁੰਚੇ ਹੈ। ਮੈਂ ਆਪਣੇ ਆਪ ਤੇ ਗੌਰਵ ਮਹਿਸੂਸ ਕਰਦਾ ਕਿ ਸੁਰਜੀਤ ਸਿੰਘ, ਇਹਨਾਂ ਦੇ ਭਰਾ ਅਮਰਜੀਤ ਸਿੰਘ ਕਿ ਸਾਡੇ ਸਕੂਲ ਦੇ ਵਿੱਚ ਇੱਕ ਇਮਾਨਦਾਰੀ ਦੀ ਆਪਾਂ ਐਗਜ਼ਾਮਪਲ ਕਹਿ ਸਕਦੇ ਹਾਂ, ਜਿਨ੍ਹਾਂ ਨੇ ਸਮਾਜ ਨੂੰ, ਬੱਚਿਆਂ ਨੂੰ ਬਹੁਤ ਹੀ ਇੱਕ ਅੱਛੇ, ਜਿੱਥੇ ਨੈਤਿਕ ਸਿੱਖਿਆ ਦੀ ਦਿੰਦੇ ਆ, ਉੱਥੇ ਇੱਕ ਅੱਛੇ ਟੀਚਰ ਦੀ ਮਿਸਾਲ ਬਣਦੇ ਆ। ਤੇ ਅੱਜ ਇਹਨਾਂ ਨੇ ਦਰਸਾ ਵੀ ਦਿੱਤਾ ਕਿ ਵਾਕਿਆ ਹੀ ਇੱਕ ਇਮਾਨਦਾਰ ਤੇ ਚੰਗੇ ਸਮਾਜ ਨੂੰ ਚੰਗੀ ਸੇਧ ਦੇਣ ਵਾਲੇ ਅਧਿਆਪਕ ਹੈ। ਸੋ ਮੇਰੇ ਲਈ ਇੱਕ ਬਹੁਤ ਹੀ ਮਾਣ ਦੀ ਗੱਲ ਹੈ ਕਿ ਇੱਥੇ ਆਏ ਸਾਡੇ ਕੋਲ ਤੇ ਇਹਨਾਂ ਨੇ ਸਾਡੇ ਅ, ਹਰੀ ਸਿੰਘ ਨੇ ਸਾਡੇ ਟੀਚਰ ਦਾ ਸਨਮਾਨ ਕੀਤਾ। ਸੋ ਮੈਂ ਬਹੁਤ ਹੀ ਧੰਨਵਾਦ ਕਰਾਂਗਾ ਹਰੀ ਸਿੰਘ ਦਾ ਵੀ, ਜਿਨ੍ਹਾਂ ਨੇ ਇਸ ਚੀਜ਼ ਦਾ ਮੁੱਲ ਵੀ ਪਾਇਆ, ਕਦਰ ਵੀ ਪਾਇਆ ਇਮਾਨਦਾਰੀ ਦਾ, ਕਿ ਇਹੋ ਜਿਹੇ ਅਧਿਆਪਕਾਂ ਦਾ ਮਾਣ ਸਨਮਾਨ ਕਰਨਾ ਜ਼ਰੂਰ ਬਣਦਾ ਹੈ। Thank you.